ਜੈਮਲ ਫੱਤਾ।
ਹਾਂ, ਆਖੇ ਅਕਬਰ ਬਾਦਸ਼ਾਹ ਸੱਦ ਜੈਮਲ ਨੂੰ ਦਰਬਾਰ, ਤੈਨੂੰ ਉੱਚੇ ਅਹੁਦੇ ਲਾ ਦਿਆਂ।
ਬੱਲੇ।
ਹਾਂ, ਤੈਨੂੰ ਉੱਚੇ ਅਹੁਦੇ ਲਾ ਦਿਆਂ। ਤੈਨੂੰ ਉੱਚੇ ਅਹੁਦੇ ਲਾ ਦਿਆਂ, ਫੌਜਾਂ ਦਾ ਸਿਪਾਹ ਸਲਾਰ, ਤੈਨੂੰ ਜੈਮਲਾ ਦੇਣ ਸਲਾਮੀਆਂ। ਤੈਨੂੰ ਜੈਮਲਾ ਦੇਣ ਸਲਾਮੀਆਂ, ਤੇਰਾ ਮੁਗਲ ਕਰਨ ਸਤਿਕਾਰ, ਦੇ ਤੂੰ ਡੋਲਾ ਆਪਣੀ ਧੀ ਦਾ। ਹਾਂ, ਦੇ ਤੂੰ ਡੋਲਾ ਆਪਣੀ ਧੀ ਦਾ, ਮੇਰੇ ਮਹਿਲੀਂ ਬਣੇ ਸ਼ਿੰਗਾਰ। ਦੇ ਤੂੰ ਡੋਲਾ ਆਪਣੀ ਧੀ ਦਾ, ਮੇਰੇ ਮਹਿਲੀਂ ਬਣੇ ਸ਼ਿੰਗਾਰ। ਯਾਰੋ, ਅੱਗਿਓਂ ਜੈਮਲ ਬੋਲਦਾ, ਕਹਿੰਦਾ ਅਕਬਰ ਨੂੰ ਲਲਕਾਰ, ਮੇਰੀ ਗੱਲ ਸੁਣ ਅਕਬਰ ਬਾਦਸ਼ਾਹ। ਹਾਂ, ਮੇਰੀ ਗੱਲ ਸੁਣ ਅਕਬਰ ਬਾਦਸ਼ਾਹ, ਰਿਹਾ ਜੈਮਲ ਸੱਚ ਉਚਾਰ। ਤੇਰੀ ਜਾਤ ਏ ਮੁਸਲਮਾਨ ਦੀ, ਅਸੀਂ ਰਾਜਪੂਤ ਸਰਦਾਰ, ਕਿੱਦਾਂ ਧੀ ਦਾ ਡੋਲਾ ਦੇ ਦਈਏ? ਓ ਕਿੱਦਾਂ ਧੀ ਦਾ ਡੋਲਾ ਦੇ ਦਈਏ? ਓ ਤੂੰ ਹੱਥ ਅਕਲ ਨੂੰ ਮਾਰ, ਓ ਤੂੰ ਹੱਥ ਅਕਲ ਨੂੰ ਮਾਰ, ਜਿਹੜੇ ਧੀਆਂ ਤੈਨੂੰ ਦੇ ਗਏ ਓ ਰਾਜਪੂਤ ਗੱਦਾਰ, ਤੇਰਾ ਪੈਰ ਪਵਾਈਏ ਮੈਲ ਨਾ। ਹੋ ਤੇਰਾ ਪੈਰ ਪਵਾਈਏ ਮੈਲ ਨਾ, ਭਾਵੇਂ ਕਰ ਦੇ ਟੁਕੜੇ ਚਾਰ। ਸਾਨੂੰ ਪਿਓ ਦਾਦੇ ਨੇ ਦੱਸਿਆ, ਦੇਣੀ ਜਾਨ ਧਰਮ ਤੋਂ ਵਾਰ। ਜੇ ਤੂੰ ਮੁੜ ਕੇ ਡੋਲਾ ਮੰਗਿਆ, ਜੇ ਤੂੰ ਮੁੜ ਕੇ ਡੋਲਾ ਮੰਗਿਆ ਤੇ ਉੱਠੇਗੀ ਤਲਵਾਰ। ਜੇ ਤੂੰ ਮੁੜ ਕੇ ਡੋਲਾ ਮੰਗਿਆ, ਫਿਰ ਉੱਠੇਗੀ ਤਲਵਾਰ। ਪਤਾ ਲੱਗ ਜਾਊ ਆਪੇ ਜੱਗ ਨੂੰ, ਕਿਧਰੇ ਹੋ ਗਏ ਜੇ ਹੱਥ ਚਾਰ। ਗੱਲਾਂ ਕਰੂ ਥਰੀਕੇ ਵਾਲੜਾ, ਸਾਨੂੰ ਯਾਦ ਕਰੂ ਸੰਸਾਰ, ਸਾਨੂੰ ਯਾਦ ਕਰੂ ਸੰਸਾਰ।
ਵਾਹ ਜੀ ਵਾਹ, ਸੰਸਾਰ ਯਾਦ ਕਰੂਗਾ ਜੀ।